ਜਿਸ ਤਰ੍ਹਾਂ ਕਿ ਅਸੀਂ ਕਾਫੀ ਦਿਨਾਂ ਤੋਂ 1 ਤਰੀਕ ਦੀ ਮੀਟਿੰਗ ਦੇ ਬਾਰੇ ਜਾਣ ਰਹੇ ਹਾਂ, ਤਾਂ 1 ਤਰੀਕ ਨੂੰ ਜਲੰਧਰ ਦੇ ਪਿੰਡ ਤਾਜਪੁਰ ਦੇ ਵਿਖੇ ਆਪਾਂ ਇੱਕ ਛੁਟਕਾਰਾ ਸਭਾ ਕਰਨ ਵਾਲੇ ਹਾਂ, ਜਿਹਦੇ ਵਿੱਚ ਸਾਰੇ ਰੋਗ, ਬਿਮਾਰ, ਪਰੇਸ਼ਾਨ ਉੱਥੇ ਪਹੁੰਚ ਕੇ ਆਪਣੇ ਲਈ ਛੁਟਕਾਰਾ ਪ੍ਰਾਪਤ ਕਰ ਸਕਦੇ ਨੇ। ਜਿਨ੍ਹਾਂ ਦੇ ਘਰਾਂ 'ਚ ਗਰੀਬੀ ਆ, ਬੰਧਨ ਆ, ਨਸ਼ਾ ਆ, ਲੜਾਈ ਕਲੇਸ਼ ਆ, ਉਹਨਾਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਕਿ ਉਸ ਜਗ੍ਹਾ ਤੇ ਪਹੁੰਚ ਕੇ ਤੁਸੀਂ ਉਸ ਮੀਟਿੰਗ ਦੇ ਵਿੱਚ ਆਪਣੇ ਛੁਟਕਾਰੇ ਨੂੰ ਪ੍ਰਾਪਤ ਕਰਨਾ। ਖੁਦਾ ਉਸ ਦਿਨ ਤੁਹਾਨੂੰ ਬਹੁਤਾਇਤ ਦੇ ਆਤਮਾ ਨਾਲ ਬਲੈਸ ਕਰਨ, ਕਿਉਂਕਿ ਉਸ ਦਿਨ ਆਪਣੇ ਇਸ ਚੈਨਲ ਨੂੰ ਬਣੇ ਹੋਏ 2 ਸਾਲ ਹੋ ਜਾਣਗੇ ਔਰ ਆਪਣੇ ਇਸ 2 ਸਾਲਾਂ ਦੀ ਸੈਲੀਬ੍ਰੇਸ਼ਨ ਨੂੰ ਹੋਰ ਵੀ ਮਜ਼ਬੂਤ ਕਰਨ ਦੇ ਲਈ ਅਸੀਂ ਸਭ ਉਸ ਜਗ੍ਹਾ ਤੇ ਇਕੱਠੇ ਹੋ ਰਹੇ ਹਾਂ, ਤਾਂ ਕਿ ਖੁਦਾ ਦੀ ਪ੍ਰੈਜ਼ੈਂਸ ਦੇ ਵਿੱਚ ਆਪਣੇ ਰਿਸ਼ਤੇ ਨੂੰ ਹੋਰ ਵੀ ਮਜ਼ਬੂਤ ਕਰ ਸਕੀਏ। ਤਾਂ ਆਪ ਸਭ ਨੇ ਉਸ ਮੀਟਿੰਗ ਦੇ ਵਿੱਚ ਆਪਣੇ ਭੈਣਾਂ ਭਾਈਆਂ, ਰਿਸ਼ਤੇਦਾਰਾਂ, ਆਂਢੀਆਂ ਗੁਆਂਢੀਆਂ ਨੂੰ ਲੈ ਕੇ ਜ਼ਰੂਰ ਪਹੁੰਚਣਾ ਜੀ। ਉਸ ਮੀਟਿੰਗ ਦਾ ਸਮਾਂ ਸਵੇਰੇ 10 ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਆ, ਜਿਹਦੇ ਵਿੱਚ ਰੋਗੀ ਬਿਮਾਰਾਂ ਦੇ ਲਈ ਸਭ ਖਾਸ ਪ੍ਰਾਰਥਨਾ ਹੋਏਗੀ ਔਰ ਜੋ ਵੀ ਉਸ ਮੀਟਿੰਗ ਦੇ ਵਿੱਚ ਭੈਣ ਭਾਈ ਪਹੁੰਚਣਗੇ, ਉਸ ਹਰ ਇੱਕ ਭੈਣ ਭਾਈ ਦੇ ਲਈ ਲੇ ਹੈਂਡ ਪ੍ਰਾਰਥਨਾ ਵੀ ਜ਼ਰੂਰ ਕੀਤੀ ਜਾਵੇਗੀ। ਉਹਦੇ ਵਿੱਚ ਪਰਮੇਸ਼ਰ ਦੇ ਮੁਰਦਿਆਂ ਵਿੱਚੋਂ ਜੀ ਉੱਠਣ, ਕਬਰ ਵਿੱਚ ਦਫਨਾਏ ਜਾਣ ਅਤੇ ਸਲੀਬ ਉੱਤੇ ਚੜ੍ਹਾਏ ਜਾਣ ਦੇ ਸੰਬੰਧੀ ਖੁੱਲ੍ਹਾ ਪ੍ਰਚਾਰ ਕੀਤਾ ਜਾਵੇਗਾ। ਜ਼ਬੂਰ ਭਜਨ ਦੇ ਨਾਲ ਪਰਮੇਸ਼ਰ ਦੀ ਮਹਿਮਾ ਕੀਤੀ ਜਾਵੇਗੀ। ਤੁਹਾਡੇ ਵੱਲੋਂ ਜੋ ਵੀ ਕੋਈ ਭੈਣ ਭਾਈ ਆਪਣੀ ਗਵਾਹੀ ਸ਼ੇਅਰ ਕਰਨਾ ਚਾਹੁੰਦਾ ਆ, ਉਸ ਮੀਟਿੰਗ ਵਿੱਚ ਆਪਣੀ ਗਵਾਹੀ ਵੀ ਸ਼ੇਅਰ ਕਰ ਸਕਦੇ ਨੇ। ਔਰ ਜੋ ਕੋਈ ਭੈਣ ਭਾਈ ਉਸ ਮੀਟਿੰਗ ਦੇ ਵਿੱਚ ਰੱਖੇ ਗਏ ਲੰਗਰ ਦੇ ਪ੍ਰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੇਵਾ ਪਾਉਣਾ ਚਾਹੁੰਦਾ ਆ, ਤਾਂ ਉਹ ਇਸ QR code ਦੇ ਦੁਆਰਾ ਪਾ ਸਕਦੇ ਹਨ। ਤਾਂ ਉਸ ਮੀਟਿੰਗ ਦਾ ਸਮਾਂ ਸਵੇਰੇ 10 ਤੋਂ ਦੁਪਹਿਰ 3 ਵਜੇ ਤੱਕ ਦਾ ਆ। ਜ਼ਿਲ੍ਹਾ ਜਲੰਧਰ ਆ, ਉਹਦਾ ਪਿੰਡ ਤਾਜਪੁਰ ਆ ਔਰ ਪੈਟਰੋਲ ਪੰਪ ਦੇ ਸਾਹਮਣੇ ਉਹ ਇੱਕ ਸੜਕ ਆ, ਉੱਥੋਂ ਤੁਸੀਂ ਉੱਥੇ ਐਂਟਰ ਕਰ ਸਕਦੇ ਹੋ। ਔਰ ਅਗਰ ਤੁਹਾਨੂੰ ਫਿਰ ਵੀ ਕਿਸੇ ਨੂੰ ਐਡਰੈਸ ਕਨਫਰਮ ਨਾ ਹੁੰਦਾ ਹੋਵੇ, ਤੁਸੀਂ Prayer line number ਤੇ ਕਾਲ ਕਰਕੇ ਆਪਣੇ ਐਡਰੈਸ ਨੂੰ ਕਨਫਰਮ ਕਰ ਸਕਦੇ ਹੋ। ਤਾਂ ਆਪ ਸਭ ਨੂੰ ਖੁੱਲ੍ਹਾ ਸੱਦਾ ਆ, ਸਭ ਨੂੰ ਪਿਆਰ ਭਰੀ ਜੈ ਮਸੀਹ ਦੀ।
ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ, ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਮੱਤੀ 26, ਉਹਦੀ 26 ਤੋਂ ਲੈ ਕੇ 28 ਨੰਬਰ ਆਇਤ ਤੱਕ।
ਜਦ ਉਹ ਖਾ ਰਹੇ ਸਨ, ਤਦ ਯਿਸੂ ਨੇ ਰੋਟੀ ਲਈ ਅਤੇ ਬਰਕਤ ਦੇ ਕੇ ਤੋੜੀ ਅਤੇ ਚੇਲਿਆਂ ਨੂੰ ਦੇ ਕੇ ਆਖਿਆ, "ਲਓ ਖਾਓ, ਇਹ ਮੇਰਾ ਸਰੀਰ ਹੈ।" ਫਿਰ ਉਸਨੇ ਪਿਆਲਾ ਲੈ ਕੇ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਦੇ ਕੇ ਆਖਿਆ, "ਤੁਸੀਂ ਸਾਰੇ ਇਸ ਵਿੱਚੋਂ ਪੀਓ, ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ ਜਿਹੜਾ ਬਹੁਤਿਆਂ ਦੇ ਪਾਪਾਂ ਦੀ ਮਾਫੀ ਲਈ ਵਹਾਇਆ ਜਾਂਦਾ ਹੈ।" ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਕਹਿੰਦਾ? ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੇ ਜਦ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਪਸਾਹ ਦੀ ਰਸਮ ਕਿੱਥੇ ਕਰਨਾ ਚਾਹੁੰਦੇ, ਤੁਸੀਂ ਕੀ ਚਾਹੁੰਦੇ ਕਿ ਅਸੀਂ ਪਸਾਹ ਦਾ ਤਿਉਹਾਰ ਕਿਸ ਜਗ੍ਹਾ ਤੇ ਮਨਾਈਏ, ਤਾਂ ਯਿਸੂ ਮਸੀਹ ਨੇ ਆਪਣੀ ਮਨਪਸੰਦ ਜਗ੍ਹਾ ਨੂੰ ਚੁਣਿਆ ਔਰ ਉਹਨਾਂ ਨੇ ਕੀ ਕਿਹਾ ਕਿ ਇਸ ਜਗ੍ਹਾ ਤੇ ਜਾਓ, ਉੱਥੇ ਮੇਰੇ ਲਈ ਉਸ ਰੂਮ ਨੂੰ ਤਿਆਰ ਕਰੋ, ਉੱਥੇ ਆਪਾਂ ਆਖਰੀ ਭੋਜ ਕਰਾਂਗੇ। ਤਾਂ ਜਦ ਉਹ ਉਸ ਭੋਜ ਨੂੰ ਲੈ ਰਹੇ ਸਨ, ਜਦ ਉਸ ਨੂੰ ਖਾ ਰਹੇ ਸਨ, ਤਾਂ ਯਿਸੂ ਮਸੀਹ ਨੇ ਰੋਟੀ ਨੂੰ ਬਰਕਤ ਦੇ ਕੇ ਤੋੜਿਆ। ਰੋਟੀ ਉਹਨਾਂ ਨੇ ਲਈ ਔਰ ਉਹਨੂੰ ਕੀ ਕੀਤਾ? ਬਰਕਤ ਦੇ ਕੇ ਤੋੜਿਆ ਅਤੇ ਚੇਲਿਆਂ ਨੂੰ ਕੀ ਆਖਿਆ? ਕਹਿੰਦੇ, "ਲਓ, ਕਿਉਂਕਿ ਇਹ ਮੇਰਾ ਸਰੀਰ ਆ।" ਔਰ ਕਹਿੰਦੇ ਪਿਆਲਾ ਲਿਆ ਔਰ ਧੰਨਵਾਦ ਦੇ ਕੇ ਆਖਿਆ ਕਿ ਤੁਸੀਂ ਸਾਰੇ ਇਸ ਵਿੱਚੋਂ ਪੀਓ, ਕਿਉਂਕਿ ਇਹ ਮੇਰਾ ਉਹ ਲਹੂ ਆ ਜਿਹੜਾ ਬਹੁਤਿਆਂ ਦੀ ਪਾਪਾਂ ਦੇ ਕਰਕੇ ਵਹਾਇਆ ਜਾਂਦਾ। ਤਾਂ ਇਸ ਵਚਨ ਤੋਂ ਚੇਲੇ ਵੀ ਉਸ ਵਾਰ ਨਹੀਂ ਸਮਝੇ ਹੋਣੇ ਕਿ ਇਹਦਾ ਕੀ ਮਤਲਬ ਆ, ਕਿਉਂਕਿ ਯੀਸ਼ੂ ਮਸੀਹ ਆਪਣੇ ਆਉਣ ਵਾਲੇ ਸਮੇਂ ਦੇ ਬਾਰੇ ਵਾਰ-ਵਾਰ ਅਗੰਮ ਵਾਕਾਂ ਦੇ ਦੁਆਰਾ, ਦ੍ਰਿਸ਼ਟਾਂਤਾਂ ਦੇ ਦੁਆਰਾ ਉਹਨਾਂ ਨੂੰ ਦੱਸ ਰਹੇ ਸੀ ਕਿ ਮੈਂ ਕੀ ਹਾਂ ਔਰ ਮੈਂ ਕਿਹੜੇ ਕੰਮਾਂ ਲਈ ਆਇਆ। ਉਸੇ ਤਰ੍ਹਾਂ ਉਹਨਾਂ ਨੇ ਕਿਹਾ, ਕਹਿੰਦੇ ਇਹ ਜੋ ਮੇਰਾ ਸਰੀਰ ਆ, ਇਹ ਕਹਿੰਦਾ ਇੱਕ ਖਾਣ ਵਾਲੀ ਚੀਜ਼ ਆ, ਔਰ ਮੇਰਾ ਜੋ ਲਹੂ ਆ, ਸੱਚਮੁੱਚ ਇਹ ਪੀਣ ਵਾਲੀ ਚੀਜ਼ ਆ। ਕਹਿੰਦਾ ਜਿਹੜਾ ਇਹਦੇ ਚੋਂ ਖਾਵੇਗਾ ਉਹ ਸ਼ੁੱਧ ਹੋਵੇਗਾ, ਉਸ ਵਿਸ਼ਵਾਸ ਕਰੇਗਾ ਤਾਂ ਉਹ ਮਰੇਗਾ ਨਹੀਂ ਪਰ ਸਦਾ ਦਾ ਜੀਵਨ ਪਾਏਗਾ। ਹਾਲੇਲੂਇਆ। ਪ੍ਰਭੂ ਕੀ ਕਹਿੰਦਾ? ਕਹਿੰਦਾ ਇਹ ਉਹ ਲਹੂ ਆ ਜਿਹੜਾ ਬਹੁਤਿਆਂ ਦੇ ਪਾਪਾਂ ਦੇ ਲਈ ਵਹਾਇਆ ਜਾਵੇਗਾ। ਅਸੀਂ ਜਾਣਦੇ ਹਾਂ ਕਿ ਯੀਸ਼ੂ ਮਸੀਹ ਨੇ ਆਪਣੇ ਲਹੂ ਨੂੰ ਸਾਡੇ ਪਾਪਾਂ ਲਈ ਵਹਾਇਆ, ਪਰ ਉਹਨੇ ਉਹ ਪਵਿੱਤਰ ਬਦਨ ਅਤੇ ਲਹੂ ਨੂੰ ਜਦ ਉਹਨਾਂ ਨੂੰ ਦਿੱਤਾ ਤਾਂ ਕੀ ਕਿਹਾ? ਕਹਿੰਦਾ ਤੁਸੀਂ ਖਾਓ, ਇਹ ਮੇਰਾ ਸਰੀਰ ਆ, ਅਤੇ ਤੁਸੀਂ ਪੀਓ, ਕਿਉਂਕਿ ਇਹ ਮੇਰਾ ਲਹੂ ਆ। ਜਦ ਕਿ ਵਾਸਤਵ ਵਿੱਚ ਉਹ ਇੱਕ ਰੋਟੀ ਤੇ ਅੰਗੂਰੀ ਮੈ ਸੀ, ਪਰ ਉਹਨੇ ਉਹਨਾਂ ਸਾਰਿਆਂ ਨੂੰ ਆਪਣੇ ਸਰੀਰ ਦੇ ਨਾਲ ਸੰਬੋਧਿਤ ਕਿਉਂ ਕੀਤਾ? ਉਹਨਾਂ ਨੇ ਕੀ ਕਿਹਾ ਕਿ ਇਹ ਮੇਰਾ ਸਰੀਰ ਆ। ਉਹ ਕੀ ਸੀ ਕਹਿਣ ਦਾ ਭਾਵ? ਉਹਨਾਂ ਨੇ ਆਪਣੀ ਮੌਤ ਬਾਰੇ ਇੱਕ ਹੋਰ ਅਤੇ ਆਖਰੀ ਅਗੰਮ ਵਾਕ ਕੀਤਾ ਸੀ। ਹਾਲੇਲੂਇਆ। ਉਹ ਦੱਸਣਾ ਚਾਹੁੰਦੇ ਸੀ ਕਿ ਸੱਚਮੁੱਚ ਮੇਰਾ ਲਹੂ ਵਹਾਇਆ ਜਾਣ ਵਾਲਾ, ਔਰ ਇੱਕ ਸਮਾਂ ਆਵੇਗਾ ਜਦ ਇਸ ਲਹੂ ਦੇ ਵਸੀਲੇ ਲੋਕ ਸ਼ੁੱਧਤਾ ਨੂੰ ਪਾਉਣਗੇ, ਚੰਗਿਆਈ ਨੂੰ ਪਾਉਣਗੇ। ਇਹ ਲਹੂ ਛੁਟਕਾਰੇ ਦਾ ਲਹੂ ਹੋਵੇਗਾ, ਇਹ ਬਦਨ ਛੁਟਕਾਰੇ ਦੇ ਲਈ ਵਰਤਿਆ ਜਾਵੇਗਾ। ਔਰ ਕਹਿੰਦਾ ਜਦ ਇਸ ਲਹੂ ਔਰ ਬਦਨ ਦੇ ਦੁਆਰਾ ਲੋਕ ਛੁਟਕਾਰਾ ਪਾਉਣਗੇ ਤਾਂ ਸੱਚਮੁੱਚ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋਵੇਗੀ ਔਰ ਯੀਸ਼ੂ ਮਸੀਹ ਦਾ ਉਹ ਕੰਮ ਜਿਸ ਕੰਮ ਦੇ ਲਈ ਉਹ ਆਏ ਸੀ ਉਹ ਪੂਰਾ ਹੋ ਜਾਵੇਗਾ। ਹਾਲੇਲੂਇਆ। ਔਰ ਇਹਦੇ ਨਾਲ ਨਾਲ ਉਹਨਾਂ ਨੇ ਹੋਰ ਆਪਣੇ ਚੇਲਿਆਂ ਨੂੰ ਕੀ ਕਿਹਾ, ਉਹ ਜਾਣਨ ਦੇ ਲਈ ਆਪਾਂ ਪੜਾਂਗੇ ਮੱਤੀ 26 ਦੀ 29 ਔਰ 30 ਨੰਬਰ ਆਇਤ ਨੂੰ।
ਮੈਂ ਤੁਹਾਨੂੰ ਆਖਦਾ ਹਾਂ ਜੋ ਇਸ ਤੋਂ ਬਾਅਦ ਮੈਂ ਇਸ ਅੰਗੂਰ ਦੇ ਰਸ ਨੂੰ ਕਦੇ ਨਾ ਪੀਵਾਂਗਾ, ਜਿਸ ਦਿਨ ਤੱਕ ਤੁਹਾਡੇ ਨਾਲ ਆਪਣੇ ਪਿਤਾ ਦੇ ਰਾਜ ਵਿੱਚ ਉਹ ਨਵਾਂ ਨਾ ਪੀਵਾਂ। ਫਿਰ ਉਹ ਭਜਨ ਗਾ ਕੇ ਜੈਤੂਨ ਦੇ ਪਹਾੜ ਨੂੰ ਨਿਕਲ ਗਏ। ਹਾਲੇਲੂਇਆ। ਪ੍ਰਭੂ ਨੇ ਕੀ ਕਿਹਾ ਕਿ ਮੈਂ ਇਹਨੂੰ ਫਿਰ ਨਾ ਪੀਵਾਂਗਾ ਜਦ ਤੱਕ ਮੈਂ ਆਪਣੇ ਪਿਤਾ ਦੇ ਰਾਜ ਵਿੱਚ ਉਹ ਨਵਾਂ ਨਾ ਪੀਵਾਂ। ਪਿਤਾ ਦੇ ਰਾਜ ਵਿੱਚ ਜਾਣ ਤੋਂ ਭਾਵ ਕੀ ਸੀ? ਕਿ ਮੈਂ ਮੁਰਦਿਆਂ ਵਿੱਚੋਂ ਜਿਵਾਲਿਆ ਨਾ ਜਾਵਾਂ, ਪਿਤਾ ਦੇ ਰਾਜ ਵਿੱਚ ਇੱਕ ਨਵੀਂ ਜ਼ਿੰਦਗੀ ਨੂੰ ਪ੍ਰਾਪਤ ਕਰਨਾ। ਪ੍ਰਭੂ ਨੇ ਬਹੁਤ ਸਾਰੇ ਦ੍ਰਿਸ਼ਟਾਂਤਾਂ ਦੇ ਦੁਆਰਾ ਆਪਣੇ ਆਉਣ ਵਾਲੇ ਕੱਲ੍ਹ, ਆਪਣੀ ਸਲੀਬੀ ਮੌਤ, ਆਪਣੇ ਲਹੂ ਅਤੇ ਬਦਨ, ਆਪਣੇ ਕੰਮਾਂ ਬਾਰੇ, ਆਪਣੇ ਆਉਣ ਦੇ ਮਕਸਦ ਬਾਰੇ ਆਪਣੇ ਚੇਲਿਆਂ ਨੂੰ ਔਰ ਆਪਣੇ ਵਿਸ਼ਵਾਸੀਆਂ ਨੂੰ ਦੱਸਿਆ, ਔਰ ਉਹਨਾਂ ਨੂੰ ਵੀ ਜਿਹੜੇ ਉਹਦੇ ਵਿਰੋਧੀ ਸੀ। ਪਰ ਵਚਨ ਸਾਨੂੰ ਕੀ ਕਹਿੰਦਾ ਕਿ ਬਹੁਤਿਆਂ ਨੇ ਸੁਣਿਆ ਪਰ ਵਿਸ਼ਵਾਸ ਨਾ ਕੀਤਾ। ਉਹ ਨਾ ਸਮਝ ਪਾਏ ਕਿ ਯਿਸੂ ਦਾ ਬਦਨ ਅਤੇ ਲਹੂ ਕੀ ਆ, ਉਹਦਾ ਤੀਸਰੇ ਦਿਨ ਹੈਕਲ ਨੂੰ ਬਣਾਉਣਾ ਕੀ ਆ, ਔਰ ਉਹਦਾ ਮੁਰਦਿਆਂ ਵਿੱਚੋਂ ਜੀ ਉੱਠਣਾ ਕੀ ਆ। ਇਹ ਸਾਰੀਆਂ ਗੱਲਾਂ ਜਦ ਹੋ ਚੁੱਕੀਆਂ, ਉਸ ਤੋਂ ਬਾਅਦ ਉਹਨਾਂ ਨੇ ਵਿਸ਼ਵਾਸ ਕੀਤਾ। ਪਰ ਵਚਨ ਸਾਨੂੰ ਕੀ ਕਹਿੰਦਾ? ਕਹਿੰਦਾ ਸਮਾਂ ਰਹਿੰਦੇ ਹੀ ਪਸ਼ਚਾਤਾਪ ਕਰ ਅਤੇ ਵਿਸ਼ਵਾਸ ਕਰ, ਕਿਤੇ ਅਜਿਹਾ ਨਾ ਹੋਵੇ ਕਿ ਤੇਰਾ ਸਰੀਰ ਕਬਰ 'ਚ ਉਤਰ ਜਾਵੇ ਔਰ ਤੇਰੀ ਆਤਮਾ ਪਤਾਲ ਦੇ ਵਿੱਚ। ਕਹਿੰਦਾ ਪਤਾਲ ਦੇ ਵਿੱਚ ਧੰਨਵਾਦ ਅਤੇ ਤੌਬਾ ਨਹੀਂ ਹੁੰਦੀ। ਇਸ ਲਈ ਪਤਾਲ ਵਿੱਚ ਜਾਣ ਤੋਂ ਪਹਿਲਾਂ ਹੀ ਵਿਸ਼ਵਾਸ ਕਰ, ਜਾਣ ਲੈ ਔਰ ਸਮਝ ਲੈ ਕਿ ਪਰਮੇਸ਼ਰ ਦੀ ਕੀ ਮਰਜ਼ੀ ਆ ਔਰ ਉਸ ਮਰਜ਼ੀ ਦੇ ਅਨੁਸਾਰ ਚੱਲ। ਕਿਤੇ ਸਮਾਂ ਰਹਿਣ ਤੋਂ ਬਾਅਦ ਜਦ ਤੇਰੇ ਹੱਥੋਂ ਸਮਾਂ ਨਿਕਲ ਗਿਆ, ਜਦ ਪਸ਼ਚਾਤਾਪ ਦੀ ਘੜੀ ਬੀਤ ਗਈ, ਉਸ ਤੋਂ ਬਾਅਦ ਤੇਰਾ ਪਸ਼ਚਾਤਾਪ ਕਰਨ ਦਾ ਕੋਈ ਫਾਇਦਾ ਨਹੀਂ। ਪਰ ਅੱਜ ਦੇ ਵਚਨ ਦੇ ਬਾਰੇ ਅਸੀਂ ਜਾਣਾਂਗੇ, ਪ੍ਰਭੂ ਦਾ ਲਹੂ ਸਾਡੇ ਪਾਪਾਂ, ਗਲਤੀਆਂ, ਗੁਨਾਹਾਂ ਦੇ ਲਈ ਵਹਾਇਆ ਗਿਆ। ਔਰ ਜਦ ਵੀ ਅਸੀਂ ਕਿਸੇ ਵੀ ਜਗ੍ਹਾ ਤੇ ਭੋਜ ਲੈਂਦੇ ਹਾਂ, ਸਭ ਤੋਂ ਪਹਿਲਾਂ ਕਿ ਸਾਨੂੰ ਬਪਤਿਸਮਾ ਲੈਣਾ ਜ਼ਰੂਰੀ ਹੈ ਇਸ ਪਵਿੱਤਰ ਭੋਜ ਨੂੰ ਲੈਣ ਦੇ ਲਈ। ਔਰ ਸਿਰਫ ਬਪਤਿਸਮਾ ਲੈਣਾ ਨਹੀਂ, ਇੱਕ ਬਪਤਿਸਮਾ ਸਰੀਰ ਦਾ ਬਪਤਿਸਮਾ ਔਰ ਦੂਸਰਾ ਬਪਤਿਸਮਾ ਆਤਮਾ ਦਾ ਬਪਤਿਸਮਾ ਹੈ। ਅਸੀਂ ਸਰੀਰ ਦਾ ਬਪਤਿਸਮਾ ਤਾਂ ਲੈ ਲੈਂਦੇ ਹਾਂ, ਪਰ ਸਾਡੀ ਆਤਮਾ ਹਜੇ ਤੱਕ ਸ਼ੁੱਧ ਹੋਈ ਨਹੀਂ ਹੁੰਦੀ। ਸਾਨੂੰ ਕੀ ਲੱਗਦਾ ਕਿ ਇੱਕ ਪਾਣੀ ਵਿੱਚ ਡੁਬਾ ਕੇ ਉਠਾਏ ਜਾਣ ਦੇ ਨਾਲ ਸਾਡਾ ਸਰੀਰ ਪਵਿੱਤਰ ਹੋ ਗਿਆ, ਪਰ ਜੇ ਅਸੀਂ ਵੇਖੀਏ ਸਾਡੀ ਆਤਮਾ ਹਜੇ ਉੱਥੇ ਹੀ ਆ। ਤਾਂ ਯੀਸ਼ੂ ਮਸੀਹ ਨੇ ਕੀ ਕਿਹਾ ਸੀ? ਕਹਿੰਦਾ ਜਦ ਵੀ ਤੁਸੀਂ ਕਦੇ ਮੇਰੀ ਯਾਦ 'ਚ ਇਕੱਠੇ ਹੋ ਤਾਂ ਇਹਨੂੰ ਕਰੋ। ਪਰ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਪਵਿੱਤਰਤਾਈ, ਪੂਰੇ ਪ੍ਰੇਮ ਔਰ ਨਿਸ਼ਕਪਟ ਹੋ ਕੇ ਕਰੋ, ਤੁਹਾਡੇ ਅੰਦਰ ਪਾਪ ਛਲ ਨਹੀਂ ਹੋਣਾ ਚਾਹੀਦਾ। ਜਿਹੜਾ ਉਸ ਪਵਿੱਤਰ ਪਿਆਲੇ ਨੂੰ ਛੂੰਹਦਾ ਆਪਣੇ ਅੰਦਰ ਝਾਤ ਮਾਰੇ, ਜੋ ਪਵਿੱਤਰ ਆ ਤਾਂ ਉਸਨੂੰ ਗ੍ਰਹਿਣ ਕਰੇ, ਭਾਵੇਂ ਉਹਨੇ ਬਪਤਿਸਮਾ ਲਿਆ।
ਪਰ ਜੇ ਉਹਦਾ ਅੰਦਰ ਸਾਫ਼ ਨਹੀਂ ਹੈ, ਜੇ ਉਹਦੇ ਅੰਦਰ ਉਹੀ ਬਦੀਆਂ ਗੁਨਾਹ ਆ, ਉਸ ਪਿਆਲੇ ਨੂੰ ਛੂਏ ਨਾ, ਕਿਉਂਕਿ ਉਹ ਪਿਆਲਾ ਬਹੁਤ ਪਵਿੱਤਰ ਆ। ਉਹ ਨਵੇਂ ਨੇਮ ਦਾ ਸ਼ੁੱਧ ਅਤੇ ਪਵਿੱਤਰ ਲਹੂ ਆ। ਪਰਮੇਸ਼ਰ ਦਾ ਬਦਨ ਬਹੁਤ ਪਾਕ ਆ, ਜਿਹਨੇ ਸਾਡੇ ਲਈ ਕੋੜੇ ਖਾਧੇ, ਸਾਡੇ ਲਈ ਖੂਨ ਵਹਾਇਆ। ਤਾਂ ਉਸ ਬਦਨ ਦੀ ਬੇਅਦਬੀ ਨਾ ਕਰੋ, ਉਹਨੂੰ ਪੂਰੇ ਹੀ ਪਵਿੱਤਰਤਾਈ ਔਰ ਸੱਚੇ ਮਨ ਦੇ ਨਾਲ ਗ੍ਰਹਿਣ ਕਰੋ। ਪਾਪਾਂ ਤੋਂ ਤੌਬਾ ਕਰੋ, ਪਹਿਲਾਂ ਆਪਣੇ ਆਤਮਾ ਦਾ ਬਪਤਿਸਮਾ ਲਓ, ਉਸ ਤੋਂ ਬਾਅਦ ਉਸ ਪਿਆਲੇ ਨੂੰ ਛੂਓ। ਹਾਲੇਲੂਇਆ। ਤੇ ਆਓ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਸੈਨਾ ਦੇ ਪ੍ਰਭੂ ਯਹੋਵਾ ਪਵਿੱਤਰ ਪਰਮੇਸ਼ਰ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ। ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮਹਾਨ ਖੁਦਾ। ਤੁਸੀਂ ਦਇਆ ਕਰਨ ਵਾਲੇ ਅਤਿ ਪਵਿੱਤਰ ਔਰ ਮਹਾਨ ਪਰਮੇਸ਼ਰ ਹੋ ਪ੍ਰਭੂ ਜੀ। ਆਪਣੀ ਅਪਾਰ ਕਿਰਪਾ ਦੇ ਵਸੀਲੇ ਤੁਸੀਂ ਸਾਨੂੰ ਸੰਭਾਲਣਾ ਖੁਦਾ। ਆਪਣੇ ਦੂਤਾਂ ਦੇ ਦੁਆਰਾ ਸਾਨੂੰ ਬਰਕਤ ਔਰ ਆਸ਼ੀਸ਼ ਦੇਣਾ ਖੁਦਾਵੰਦ। ਤੁਹਾਡਾ ਰਹਿਮ, ਦਇਆ, ਕਿਰਪਾ, ਆਸ਼ੀਸ਼, ਬਰਕਤ, ਫਜ਼ਲ ਵਾਲਾ ਹੱਥ ਸਾਡੇ ਸਭ ਦੇ ਸਿਰ ਦੇ ਉੱਤੇ ਹੋਵੇ ਪਿਆਰੇ ਪ੍ਰਭੂ ਯਹੋਵਾ। ਸੱਚਮੁੱਚ ਮੇਰੇ ਮਹਾਨ ਖੁਦਾਵੰਦ, ਤੁਸੀਂ ਰੋਟੀ ਉੱਤੇ ਪਾਣੀ ਅਤੇ ਬਰਕਤ ਮੰਗੀ ਪਿਆਰੇ ਪ੍ਰਭੂ, ਔਰ ਤੁਸੀਂ ਕਿਹਾ ਕਿ ਅੱਜ ਤੋਂ ਇਹ ਬਰਕਤ ਵਾਲੀ ਹੈ ਤੇ ਇਹ ਮੇਰਾ ਸਰੀਰ ਹੈ ਖੁਦਾ। ਸੱਚਮੁੱਚ ਪਿਆਰੇ ਪ੍ਰਭੂ ਯਹੋਵਾ, ਤੁਸੀਂ ਆਪਣੇ ਸਰੀਰ ਦਾ ਵੀ ਸਰਫਾ ਨਾ ਕੀਤਾ ਖੁਦਾ, ਤੁਸੀਂ ਆਪਣੇ ਪੁੱਤਰ ਨੂੰ ਭੇਜਿਆ ਪਿਆਰੇ ਪ੍ਰਭੂ ਯਹੋਵਾ। ਉਹ ਤੁਹਾਡਾ ਅਨਮੋਲ ਅਤੇ ਪਵਿੱਤਰ ਸਰੀਰ ਸੀ ਖੁਦਾਵੰਦ, ਉਹ ਹੈਕਲ ਤੁਹਾਡੀ ਆਪਣੀ ਸੀ ਪਿਤਾ, ਔਰ ਤੁਸੀਂ ਆਪਣੀ ਹੈਕਲ ਨੂੰ ਸਾਡੀਆਂ ਹੈਕਲਾਂ ਨੂੰ ਬਚਾਉਣ ਦੇ ਲਈ ਵਹਾ ਦਿੱਤਾ ਪਿਆਰੇ ਪ੍ਰਭੂ ਯਹੋਵਾ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ, ਜੋ ਤੁਸੀਂ ਜੀਵਨ ਦੀ ਰੋਟੀ ਅਤੇ ਜੀਵਨ ਦਾ ਜਲ ਸਾਨੂੰ ਦਿੱਤਾ ਪਿਆਰੇ ਪ੍ਰਭੂ ਜੀ। ਸੱਚਮੁੱਚ ਖੁਦਾਵੰਦ, ਤੁਸੀਂ ਮਸੀਹ ਯਿਸੂ ਨੂੰ ਸਾਡੇ ਲਈ ਇੱਕ ਜੀਵਨ ਦੀ ਰੋਟੀ ਬਣਾ ਕੇ ਭੇਜਿਆ ਪਿਆਰੇ ਪਰਮੇਸ਼ਰ, ਜੋ ਹਰ ਵੇਲੇ ਸਾਨੂੰ ਹਿੰਮਤ, ਤਾਕਤ ਔਰ ਬਲ ਦਿੰਦੇ ਨੇ ਖੁਦਾਵੰਦ। ਤੁਹਾਡਾ ਕਿਰਪਾ ਵਾਲਾ, ਆਸ਼ੀਸ਼ ਵਾਲਾ, ਦਇਆ ਵਾਲਾ ਹੱਥ ਜੋ ਹਰ ਵੇਲੇ ਸਾਡੇ ਸਿਰ ਤੇ ਰਹਿੰਦਾ ਆ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ। ਸੱਚਮੁੱਚ ਖੁਦਾਵੰਦ, ਜੋ ਤੁਸੀਂ ਸਾਡੇ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਖੁਦਾ, ਤੁਸੀਂ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਭੇਜਿਆ ਪਿਆਰੇ ਪ੍ਰਭੂ ਯਹੋਵਾ, ਤਾਂ ਜੋ ਉਹ ਇੱਕ ਲੇਲੇ ਦੀ ਨਿਆਈਂ ਸਾਡੇ ਲਈ ਮਾਰਿਆ ਜਾਵੇ ਅਤੇ ਤਾਂ ਜੋ ਅਸੀਂ ਜੀਵਨ ਨੂੰ ਪ੍ਰਾਪਤ ਕਰੀਏ, ਸਾਡੇ ਗੁਨਾਹ ਮਾਫ ਹੋ ਜਾਣ। ਖੁਦਾਵੰਦ, ਇਸ ਵੱਡੀ ਕੁਰਬਾਨੀ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਐ ਮੇਰੇ ਮਹਿਮਾ ਦੇ ਪਰਮੇਸ਼ਰ, ਤੁਸੀਂ ਆਪਣੇ ਰਹਿਮ, ਫਜ਼ਲ, ਕਿਰਪਾ, ਆਸ਼ੀਸ਼, ਦਇਆ, ਭਲਾਈ, ਬਰਕਤ ਦੇ ਨਾਲ ਸਾਨੂੰ ਸਭ ਨੂੰ ਬਰਕਤ ਦੇਣਾ ਪਿਆਰੇ ਪ੍ਰਭੂ ਯਹੋਵਾ। ਸਾਡਾ ਪੁਕਾਰਨਾ ਸਵਰਗ ਰਾਜ ਦੇ ਵਿੱਚ ਸੁਣਿਆ ਜਾਵੇ ਪਿਆਰੇ ਪ੍ਰਭੂ। ਸੱਚਮੁੱਚ ਅੱਜ ਜਿੰਨੇ ਵੀ ਭੈਣ ਭਾਈ ਖੁਦਾਵੰਦ ਇਸ ਵਚਨ ਨੂੰ ਸੁਣ ਰਹੇ ਨੇ ਖੁਦਾ, ਹਰ ਇੱਕ ਜਨ ਤੁਹਾਡੇ ਕਲਾਮ ਦੇ ਵਿੱਚ ਵਧਣ ਖੁਦਾ, ਤੁਹਾਡੀ ਉਸ ਕੁਰਬਾਨੀ ਨੂੰ ਯਾਦ ਰੱਖਣ ਪਿਆਰੇ ਪਰਮੇਸ਼ਰ, ਜੋ ਕੁਰਬਾਨੀ ਤੁਸੀਂ ਸਾਡੇ ਲਈ ਪਰ ਸਾਰੇ ਸੰਸਾਰ ਲਈ ਕੀਤੀ ਖੁਦਾਵੰਦ, ਪੂਰਾ ਸੰਸਾਰ ਉਸ ਕੁਰਬਾਨੀ ਦੇ ਲਈ ਸ਼ੁਕਰਗੁਜ਼ਾਰ ਰਵੇ ਪਿਤਾ ਪਰਮੇਸ਼ਰ। ਸਾਡੇ ਸ਼ਬਦਾਂ ਤੋਂ ਹਮੇਸ਼ਾ ਤੁਹਾਡੇ ਨਾਮ ਦੀਆਂ ਧੰਨਵਾਦ ਦੀਆਂ ਭੇਟਾਂ ਹੀ ਨਿਕਲਣ ਖੁਦਾਵੰਦ। ਆਪਣੀ ਕਿਰਪਾ ਦੇ ਵਸੀਲੇ ਸਾਡੇ ਉੱਤੇ ਰਹਿਮ ਕਰਨਾ ਪਿਆਰੇ ਪ੍ਰਭੂ। ਐ ਦਇਆ ਕਰਨੇ ਵਾਲੇ ਮਹਾਨ ਸਾਮਰਥੀ ਖੁਦਾ, ਆਪਣੀ ਕਿਰਪਾ ਦੇ ਵਸੀਲੇ ਸਾਡੇ ਉੱਤੇ ਕਿਰਪਾ ਕਰਨਾ, ਆਸ਼ੀਸ਼ ਕਰਨਾ, ਬਰਕਤ ਦੇਣਾ ਪਿਆਰੇ ਪਰਮੇਸ਼ਰ। ਐ ਮੇਰੇ ਸ਼ਾਂਤੀ ਦੇ ਪ੍ਰਭੂ ਯਹੋਵਾ, ਆਪਣੀ ਆਸ਼ੀਸ਼ ਦੇ ਨਾਲ ਸਾਨੂੰ ਬਲੈਸ ਕਰੋ ਪਿਆਰੇ ਪਰਮੇਸ਼ਰ। ਤੁਹਾਡਾ ਦਇਆ ਕਿਰਪਾ ਵਾਲਾ ਭਰਪੂਰੀ ਵਾਲਾ ਹੱਥ ਸਾਡੇ ਸਾਰਿਆਂ ਦੇ ਸਿਰ ਤੇ ਹੋਵੇ। ਐ ਖੁਦਾਵੰਦ, ਜੋ ਪਿਆਲਾ ਤੁਸੀਂ ਲਿਆ ਪਿਤਾ ਪਰਮੇਸ਼ਰ, ਔਰ ਤੁਸੀਂ ਉਹਨੂੰ ਧੰਨਵਾਦ ਦੇ ਨਾਲ ਗ੍ਰਹਿਣ ਕੀਤਾ ਖੁਦਾ, ਔਰ ਤੁਸੀਂ ਕਿਹਾ ਕਿ ਪੀਓ, ਕਿਉਂ ਜੋ ਇਹ ਨਵੇਂ ਨੇਮ ਦਾ ਪਵਿੱਤਰ ਲਹੂ ਆ।
ਇਹਨਾਂ ਪੂਰੇ ਪਰਿਵਾਰਾਂ ਦੇ ਉੱਤੇ ਨਵੇਂ ਨੇਮ ਦੇ ਪਾਕ ਲਹੂ ਨੂੰ ਰਿਲੀਜ਼ ਕਰਦੇ ਖੁਦਾ। ਇਹ ਪੂਰੇ ਪਰਿਵਾਰ ਉਸ ਪਵਿੱਤਰ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ, ਨਵੀਂ ਜਾਨ ਅਤੇ ਪਵਿੱਤਰਤਾਈ ਨੂੰ ਪ੍ਰਾਪਤ ਕਰਨ ਪਿਆਰੇ ਪ੍ਰਭੂ। ਐ ਮੇਰੇ ਮਹਾਨ ਸਾਮਰਥੀ ਖੁਦਾ, ਆਪਣੇ ਆਤਮਾ ਦੇ ਵਸੀਲੇ ਬਰਕਤ ਦੇਣਾ ਪਿਆਰੇ ਪਰਮੇਸ਼ਰ, ਆਪਣੇ ਲਹੂ ਦੇ ਵਸੀਲੇ ਸ਼ੁੱਧ ਕਰਨਾ, ਆਜ਼ਾਦ ਕਰਨਾ ਪਿਆਰੇ ਪ੍ਰਭੂ। ਐ ਦਇਆ ਦੇ ਸਾਗਰ ਮਹਾਨ ਪਰਮੇਸ਼ਰ, ਆਪਣੇ ਆਤਮਾ ਦੇ ਨਾਲ ਬਰਕਤ ਔਰ ਆਸ਼ੀਸ਼ ਨੂੰ ਭੇਜ ਕੇ ਪਿਤਾ ਸਾਡੇ ਸਾਰਿਆਂ ਦੇ ਲਈ ਇੱਕ ਨਵੀਂ ਚੰਗਿਆਈ ਅਤੇ ਨਵੀਂ ਕਿਰਪਾ ਨੂੰ ਭੇਜਣਾ ਪਿਆਰੇ ਪਰਮੇਸ਼ਰ। ਐ ਦਇਆ ਦੇ ਅੱਤ ਪਵਿੱਤਰ ਪਰਮੇਸ਼ਰ ਖੁਦਾ, ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਬਰਕਤ ਔਰ ਆਪਣੀ ਪ੍ਰੇਮ ਅਤੇ ਭਲਾਈ ਦੇ ਨਾਲ ਸਾਡੇ ਸਾਰਿਆਂ ਦੇ ਉੱਤੇ ਰਹਿਮ ਕਰਨਾ, ਦਇਆ ਕਰਨਾ ਖੁਦਾਵੰਦ। ਅੱਜ ਦਾ ਇਹ ਦਿਨ ਸਾਡੇ ਸਭ ਦੇ ਲਈ ਨਵੀਂ ਜ਼ਿੰਦਗੀ, ਨਵੀਂ ਰੌਸ਼ਨੀ ਦਾ ਕਾਰਨ ਬਣੇ ਪਿਤਾ। ਪੂਰੇ ਘਰਾਂ ਪਰਿਵਾਰਾਂ ਦੇ ਉੱਤੇ ਤੁਹਾਡੀ ਕਿਰਪਾ ਭਲਾਈ ਨੂੰ ਮੰਗਦੇ ਪਿਤਾ। ਸਾਰੇ ਰੋਗ, ਬੰਧਨ, ਬੋਝ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਦੇ ਪਿਆਰੇ ਪ੍ਰਭੂ। ਸਾਰੇ ਘਰਾਂ ਦੇ ਵਿੱਚ ਤੁਹਾਡੇ ਸ਼ਿਫਾ, ਛੁਟਕਾਰੇ, ਆਜ਼ਾਦੀ ਨੂੰ ਰਿਲੀਜ਼ ਕਰਦੇ ਮਹਾਨ ਪਰਮੇਸ਼ਰ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ੁੱਕਰਵਾਰ ਤੋਂ ਲੈ ਕੇ ਸੋਮਵਾਰ ਤੱਕ ਪ੍ਰੇਅਰ ਲਾਈਨ ਨੰਬਰ ਤੇ ਸਿਰਫ ਉਹੀ ਭੈਣ ਭਾਈ ਕਾਲ ਕਰਨ ਜਿਨ੍ਹਾਂ ਨੇ ਮੀਟਿੰਗ ਤੇ ਆਉਣ ਦੇ ਲਈ ਐਡਰੈਸ ਕਨਫਰਮ ਕਰਨਾ ਆ। ਕਿਰਪਾ ਕਰਕੇ ਸ਼ੁੱਕਰਵਾਰ ਤੋਂ ਲੈ ਕੇ ਸੋਮਵਾਰ ਤੱਕ, 29 ਤਰੀਕ ਤੋਂ ਲੈ ਕੇ 1 ਤਰੀਕ ਤੱਕ ਪ੍ਰੇਅਰ ਲਾਈਨ ਨੰਬਰ ਤੇ ਪ੍ਰੇਅਰ ਕਰਵਾਉਣ ਦੇ ਲਈ ਕਾਲ ਨਾ ਕੀਤੀ ਜਾਵੇ। ਕਿਰਪਾ ਕਰਕੇ ਇਸ ਗੱਲ ਦੀ ਪਾਲਣਾ ਕਰਨਾ, ਕਿਉਂਕਿ ਮੀਟਿੰਗ ਦੇ ਕਾਰਨ ਅਸੀਂ ਬਹੁਤ ਜ਼ਿਆਦਾ ਬਿਜ਼ੀ ਹੋਣ ਕਰਕੇ ਪ੍ਰੇਅਰ ਨਹੀਂ ਕਰ ਪਾਵਾਂਗੇ, ਪਰ ਜੋ ਭੈਣ ਭਾਈ ਮੀਟਿੰਗ ਤੇ ਆਉਣ ਦੇ ਲਈ ਐਡਰੈਸ ਕਨਫਰਮ ਕਰਨਾ ਚਾਹੁੰਦੇ ਨੇ, ਉਹ ਕਾਲ ਕਰ ਸਕਦੇ ਨੇ।